ਜਿਹੜੀ ਚੀਜ਼ ਮਨ ਦੇ ਅਨੁਕੂਲ ਹੋਵੇ, ਉਹ ਭਾਵੇਂ ਮਾੜਾ ਕਰਮ ਵੀ ਹੋਵੇ। ਜਿਹੜੀ ਚੀਜ਼, ਜਿਹੜੀ ਘਟਨਾ, ਜਿਹੜਾ ਬੰਦਾ, ਜਿਹੜੀ ਥਾਂ ਮਨ ਦੇ ਅਨੁਕੂਲ ਹੋਵੇ, ਉਹਨੂੰ ਆਪਾਂ ਸੁੱਖ ਜਾਣਦੇ ਹਾਂ। ਤੇ ਯਾਦ ਰੱਖਿਓ, ਜਿਹੜੀ ਚੀਜ਼ ਭਾਵੇਂ ਸੱਚ ਵੀ ਹੋਵੇ, ਮਨ ਦੇ ਪ੍ਰਤੀਕੂਲ ਹੋਵੇ, ਆਪਾਂ ਉਹਨੂੰ ਦੁੱਖ ਕਹਿੰਦੇ। ਸਿੱਧੀ ਜੀ ਸਿੱਧਾ ਜਿਹਾ ਅਰਥ ਨਹੀਂ ਦੁੱਖ ਤੇ ਸੁੱਖ ਦੇ। ਜਿਹੜੀ ਚੀਜ਼ ਮੇਰੇ ਮਨ ਨੂੰ ਚੰਗੀ ਲੱਗ ਜਾਏ, ਕਈ ਬੰਦੇ ਐਸੇ ਨੇ ਜਿਨ੍ਹਾਂ ਨੂੰ ਨਿੰਦਿਆ ਰੱਜ ਕੇ ਚੰਗੀ ਲੱਗਦੀ ਹੈ, ਉਹਨਾਂ ਲਈ ਉਹ ਸੁੱਖ ਹੈ। ਕਈ ਸੱਜਣ ਐਸੇ ਨੇ ਜਿਹੜੇ ਨਿੰਦਿਆ ਸੁਣਦਿਆਂ ਸਾਰ ਦੂਰ ਚਲੇ ਜਾਂਦੇ ਆ, ਉਹਨਾਂ ਵਾਸਤੇ ਨਿੰਦਿਆ ਸੁੱਖ ਹੈ। ਕਈਆਂ ਬੰਦਿਆਂ ਨੂੰ ਦੂਜੇ ਦੀ ਉਸਤਤ ਸੁਣ ਕੇ ਅੰਦਰੋਂ ਦੁੱਖ ਹੁੰਦਾ ਹੈ, ਕਿਉਂਕਿ ਮੈਂ ਜੋ ਭਾਈ ਸਾਹਿਬ ਪੜ੍ਹੇ ਮੈਂ ਉਹਦੇ ਅਰਥ ਕਰ ਰਿਹਾ। ਇਹ ਚਾਰ ਸ਼ਲੋਕਾਂ ਦੀ ਇੱਕ ਲੜੀ ਬਣਾ ਲਈਏ ਤੇ ਸੌਖਾ ਹੁੰਦਾ। ਕਈ ਬੰਦਿਆਂ ਨੂੰ ਦੂਜੇ ਦੀ ਉਸਤਤ ਸੁਣ ਕੇ ਅੰਦਰ ਨੂੰ ਦੁੱਖ ਲੱਗਦਾ ਹੈ, ਬੰਦੇ ਨੂੰ ਆਪਣੀ ਉਸਤਤ ਸੁਣ ਕੇ ਅੰਦਰੋਂ ਸੁੱਖ ਲੱਗਦਾ ਹੈ। ਇਹ ਤਾਂ ਮਨ ਦੀ ਅਵਸਥਾ ਨਾ। ਆਪਣੀ ਉਸਤਤ ਹੋਵੇ ਤੇ ਸਕੂਨ ਹੈ, ਦੂਸਰੇ ਦੀ ਉਸਤਤ ਹੋਵੇ ਅੰਦਰ ਦੁਖੀ ਹੈ। ਆਪਣੀ ਨਿੰਦਿਆ ਹੋਵੇ ਤੇ ਅੰਦਰ ਕਲਪਦਾ ਹੈ, ਦੂਸਰੇ ਦੀ ਨਿੰਦਿਆ ਹੋਵੇ ਬੰਦਾ ਪ੍ਰਸੰਨ ਹੁੰਦਾ ਹੈ। ਇਹ ਹੈ ਨਾ ਸੁੱਖ। ਪਰ ਜਿਹੜਾ ਜਿਹੜਾ ਦੂਸਰੇ ਦੀ ਨਿੰਦਿਆ ਮੈਨੂੰ ਸਕੂਨ ਦੇ ਰਹੀ ਹੈ, ਪਰ ਯਾਦ ਰੱਖਿਓ ਦੂਸਰੇ ਬੰਦੇ ਨੂੰ ਦੁੱਖ ਵੀ ਦੇ ਰਹੀ ਹੈ। ਦੁੱਖ ਤੇ ਸੁੱਖ ਫਿਰ ਅਰਜ਼ ਕਰਾਂਗਾ, ਬਰੀਕੀ ਨਾਲ ਅਰਜ਼ ਸੁਣਿਓ। ਦੁੱਖ ਸੁੱਖ ਸਿਰਫ ਮਨ ਦੀ ਅਵਸਥਾ ਹੈ। ਜਿਹੜੀ ਚੀਜ਼ ਮੈਂ ਸਵੀਕਾਰ ਕਰ ਲਵਾਂਗਾ, ਮੈਨੂੰ ਚੰਗੀ ਲੱਗੇਗੀ, ਉਹ ਭਾਵੇਂ ਪਾਪ ਹੋਵੇ, ਭਾਵੇਂ ਨਿੰਦਿਆ ਹੋਵੇ, ਭਾਵੇਂ ਕੁਕਰਮ ਹੋਵੇ, ਉਹ ਮੈਨੂੰ ਸੁੱਖ ਦੇਵੇਗਾ। ਜਿਹੜੀ ਚੀਜ਼ ਸਚਾਈ ਹੋਵੇ, ਸੱਚ ਇਹ ਵੇ ਕਿ ਮੇਰਾ ਮਨ ਨਾ ਮੰਨੇ, ਮੈਨੂੰ ਇਸ ਤਰ੍ਹਾਂ ਚੁੱਭੇਗੀ ਜਿਵੇਂ ਬੰਦੇ ਨੂੰ ਤਿੱਖਾ ਕੰਡਾ ਚੁੱਭਦਾ। ਸਿੱਧੀ ਗੱਲ, ਜੋ ਮਨ ਨੂੰ ਚੰਗਾ ਲੱਗ ਗਿਆ ਸੁੱਖ, ਜੋ ਮਨ ਨੂੰ ਨਾ ਚੰਗਾ ਲੱਗਾ ਉਹ ਦੁੱਖ। ਪਰ ਗੁਰਮਤਿ ਇਸ ਤੋਂ ਉੱਪਰ ਲੈ ਕੇ ਜਾਂਦੀ ਹੈ। ਇਸੇ ਕਰਕੇ ਬਾਬਾ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੈ ਜੀ, ਉਹਨਾਂ ਦਾ ਬਚਨ ਹੈ ਕਿ ਜਿਸ ਬੰਦੇ ਨੇ ਆ ਤਿੰਨ ਗੱਲਾਂ ਆਪਣੀ ਜ਼ਿੰਦਗੀ 'ਚ ਘੁੱਟ ਕੇ ਪੱਲੇ ਬੰਨ੍ਹ ਲਈਆਂ ਨਾ, ਖੁਦਾ ਦੇ ਘਰ ਦਾ ਬੂਹਾ ਉਹਦੇ ਕਦੇ ਲਈ ਬੰਦ ਨਹੀਂ ਹੁੰਦਾ, ਉਸ ਲਈ ਕਦੀ ਬੰਦ ਨਹੀਂ ਹੁੰਦਾ। ਪਹਿਲਾ ਫਰੀਦਾ ਦੁੱਖ ਸੁੱਖ ਇੱਕ ਕਰ, ਇੱਕ ਬਰਾਬਰ। ਕਿਉਂਕਿ ਹੁਣ ਅਗਾਂਹ ਜਿਹੜੇ ਦਿਨ ਚੱਲਣੇ ਨੇ ਨਾ, ਅੱਜ ਤੋਂ ਬਾਅਦ ਥੋੜੇ ਦਿਨਾਂ ਬਾਅਦ ਜਿਹੜੇ ਸਾਕੇ ਚੱਲਣੇ ਆ, ਪਿਆਰਿਓ ਸੱਚ ਇਹ ਵੇ ਕਿ ਜੇ ਕੋਈ ਹਕੀਕਤ ਵਿੱਚ, ਮੈਂ ਪਿਛਲੇ ਸਾਲ ਕਿਹਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਕਈ ਸ਼ਬਦਾਂ ਦੀ ਵਿਆਖਿਆ ਅਸੀਂ ਗਿਆਨੀ ਲੋਕ ਕਰਨੇ ਆ, ਪਰ ਅਸਲ 'ਚ ਜਿਹੜਾ ਸ਼ਬਦ ਕਹੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਇਸ ਦੀ ਵਿਆਖਿਆ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤਿੰਨ ਪੀੜ੍ਹੀਆਂ ਨੇ ਕੀਤੀ ਹੈ। ਫਿਰ ਇਸ ਬੇਨਤੀ ਨੂੰ ਥੋੜਾ ਜਿਹਾ, ਕਿਉਂਕਿ ਸ਼ਬਦ ਤਾਂ ਭਾਈ ਸਾਹਿਬ ਪੜ੍ਹਿਆ ਕਿ ਸੁੱਖ ਦੁੱਖ ਜਾਏ ਪਰਸੈ ਨਹੀਂ। ਬਾਬਾ ਸਾਹਿਬ ਨੇ ਕਿਹਾ ਫਰੀਦਾ ਦੁੱਖ ਸੁੱਖ ਇੱਕ ਕਰ। ਇੱਕ ਕਰ ਦਾ ਮਤਲਬ ਮਨ 'ਚ ਫਰਕ ਨਾ ਪਏ, ਸੁਰਤੀ ਨਾ ਖਿੰਡੇ, ਨਾ ਸੁੱਖ ਵਿੱਚ ਨਾ ਦੁੱਖ ਵਿੱਚ। ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਹੇ ਵਕਾਰ। ਜਿਹੜੀ ਵਾਸ਼ਨਾ ਦੀ ਪਰਤ ਜੰਮੀ ਇਹਨੂੰ ਦਿਲ ਤੋਂ ਖੁਰਚ ਕੇ ਬਾਹਰ ਛੱਡ। ਤੀਸਰੀ ਗੱਲ, ਜੋ ਰੱਬ ਕਰਦਾ ਉਹਨੂੰ ਭਲਾ ਮੰਨਣਾ ਸ਼ੁਰੂ ਕਰ ਦੇ, ਤੈਨੂੰ ਰੱਬ ਦਾ ਘਰ ਲੱਭ ਜਾਊ।